Colonel Pushpinder Singh Bath case ਦੇ ਵਿੱਚ ਨਵਾਂ ਮੋੜ ਸਾਹਮਣੇ ਆਇਆ। ਵੱਡੀ ਖਬਰ ਦਸਤਕ ਦੇ ਰਹੀ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਆਖਰਕਾਰ ਇੱਕ ਵੱਡਾ ਫੈਸਲਾ ਲਿਆ ਔਰ ਕੇਸ ਦੀ ਜਾਂਚ ਕਰਨ ਦੀ ਜਿਹੜੀ ਜ਼ਿੰਮੇਵਾਰੀ ਹੈ ਸੀਬੀਆਈ ਨੂੰ ਸੌਂਪ ਦਿੱਤੀ ਹੈ, ਕਿਉਂਕਿ Colonel Pushpinder Singh Bath ਦੇ ਪਰਿਵਾਰਕ ਮੈਂਬਰਾਂ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਸੀ ਕਿ ਨਾ ਤਾਂ ਪੰਜਾਬ ਪੁਲਿਸ ਨੇ ਇਸ ਕੇਸ ਵਿੱਚ ਕਾਰਵਾਈ ਕੀਤੀ ਚੱਜ ਨਾਲ ਜੋ ਕਰਨੀ ਚਾਹੀਦੀ ਸੀ ਸਮੇਂ ਦੇ ਉੱਤੇ, ਔਰ ਨਾ ਹੀ ਅੱਜ ਤੱਕ ਕਿਸੇ ਦੀ ਗ੍ਰਿਫਤਾਰੀ ਹੋਈ ਹੈ ਉਸ ਕੇਸ ਵਿੱਚ। ਫਿਰ ਚੰਡੀਗੜ੍ਹ ਪੁਲਿਸ ਨੂੰ ਕੇਸ ਦਿੱਤਾ ਗਿਆ, ਉਸ ਦੇ ਵਿੱਚ ਵੀ ਗੱਲ ਨਹੀਂ ਬਣੀ। ਆ ਚੰਡੀਗੜ੍ਹ ਪੁਲਿਸ ਦੇ ਅਧਿਕਾਰੀ ਤਲਬ ਕੀਤੇ ਹੋਏ ਸਨ, ਪਰ ਆਖਰਕਾਰ ਦਲੀਲਾਂ ਸੁਣਨ ਤੋਂ ਬਾਅਦ ਸੰਤੁਸ਼ਟੀ ਨਹੀਂ ਹੋਈ ਹਾਈ ਕੋਰਟ ਨੂੰ ਤੇ ਕੇਸ ਜਿਹੜਾ ਸੀਬੀਆਈ ਨੂੰ ਸੌਂਪ ਦਿੱਤਾ ਗਿਆ। ਵਧੇਰੇ ਜਾਣਕਾਰੀ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਜੁੜ ਚੁੱਕੇ ਨੇ। ਆ ਭੁੱਲਰ ਸਾਹਿਬ, ਜੋ ਮਾਰਚ ਮਹੀਨੇ ਦੇ ਵਿੱਚ Colonel Pushpinder Singh Bath ਦਾ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ, ਕਾਫੀ ਇਸ ਦੇ ਉੱਤੇ ਹੁਣ ਤੱਕ ਹਲਚਲ ਹੁੰਦੀ ਰਹੀ ਹੈ, ਕਈ ਅਪਡੇਟਸ ਪਹਿਲਾਂ ਆਏ, ਪਰ ਅੱਜ ਇੱਕ ਵੱਡੀ ਖਬਰ ਹੈ ਕਿ ਸੀਬੀਆਈ ਨੂੰ ਆਖਰਕਾਰ ਇਹ ਜਾਂਚ ਦੇ ਹੀ ਦਿੱਤੀ ਗਈ ਹੈ। ਹੋਰ ਇਸ ਦੇ ਬਾਰੇ ਕੀ ਕੁਝ ਸਾਹਮਣੇ ਆਇਆ?
ਦੇਖੋ ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਇਹ ਉਸ ਪਰਿਵਾਰ ਦੀ ਮਿਹਨਤ ਜਾਂ ਸੰਘਰਸ਼ ਦਾ ਫਲ ਹੈ ਕਿ ਆਖਰ ਉਹਨਾਂ ਨੇ ਉਹ ਸ਼ੁਰੂ ਤੋਂ ਚਾਹੁੰਦੇ ਸੀ, ਉਹਨਾਂ ਨੂੰ ਇਹ ਭੁਲੇਖਾ ਵੀ ਸੀ ਕਿ ਕਿ ਇਸ ਮਸਲੇ ਦੇ ਵਿੱਚ ਜਾਂ ਉਹਨਾਂ ਨੂੰ ਇਹ ਸੀ ਭਰੋਸਾ ਵੀ ਉਹਨਾਂ ਦਾ ਟੁੱਟਾ ਹੈਗਾ ਕਿ ਨਾ ਹੀ ਪੰਜਾਬ ਸਰਕਾਰ ਨੇ ਤੇ ਨਾ ਹੀ ਚੰਡੀਗੜ੍ਹ ਪੁਲਿਸ ਨੇ ਉਹਨਾਂ ਨੂੰ ਇਨਸਾਫ ਦੇਣਾ। ਇਸ ਕਰਕੇ ਉਹਨਾਂ ਸ਼ੁਰੂ ਤੋਂ ਹੀ ਜਿਹੜੀ ਪਟੀਸ਼ਨ ਆ ਉਹ ਸੀਬੀਆਈ ਦੀ ਮੰਗ ਹੀ ਕੀਤੀ ਸੀ। ਹਾਲਾਂਕਿ ਬਾਅਦ 'ਚ ਜਦੋਂ ਸਭ ਤੋਂ ਪਹਿਲਾਂ ਜਿਹੜੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜਸਟਿਸ ਸਾਹਿਬ ਸੀ, ਉਹ ਕੇਸ ਤੋਂ ਦੂਜੇ ਕੇਸ ਦੇ ਵਿੱਚ ਟਰਾਂਸਫਰ ਹੋ ਗਿਆ, ਕਿਸੇ ਹੋਰ ਜੱਜ ਸਾਹਿਬ ਕੋਲ ਇਹ ਕੇਸ ਚਲਾ ਗਿਆ ਸੀ। ਲੇਕਿਨ ਅੱਜ ਇਸ ਮਸਲੇ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ Colonel Pushpinder Singh Bath ਦੀ ਕੁੱਟਮਾਰ ਮਸਲੇ ਦੇ ਵਿੱਚ ਜਿਹੜੇ ਵਧੀਕੀ ਜਾਂ ਜ਼ਬਰਦਸਤੀ ਜਾਂ ਉਹਨਾਂ ਨੂੰ ਜਲੀਲ ਕੀਤਾ ਗਿਆ ਸੀ, ਉਹ ਜਿਹੜੇ ਮਸਲੇ 'ਚ ਹੁਣ ਸੀਬੀਆਈ ਨੂੰ ਜਾਂਚ ਦੇ ਦਿੱਤੀ ਹੈ। ਤੇ ਹੁਣ ਪੰਜਾਬ ਪੁਲਿਸ ਦੇ ਇੰਸਪੈਕਟਰ ਰੈਂਕ ਤੋਂ ਲੈ ਕੇ ਡੀਆਈਜੀ ਰੈਂਕ ਦੇ ਅਧਿਕਾਰੀ ਵੀ ਤਲਬ ਹੋਣਗੇ, ਚਾਹੇ ਉਹਦੇ 'ਚ ਤੁਸੀਂ ਲਗਾ ਲਓ ਕਿ ਉਸ ਸਮੇਂ ਦੇ ਐਸਐਸਪੀ ਨਾਨਕ ਸਿੰਘ, ਬਾਅਦ 'ਚ ਸਰਕਾਰ ਨੇ ਉਹਨਾਂ ਨੂੰ ਆਫੀਸ਼ੀਅਲ ਡੀ ਆਈਜੀ ਲਾ ਦਿੱਤਾ ਸੀ, ਹੁਣ ਉਹਨਾਂ ਨੂੰ ਅੰਮ੍ਰਿਤਸਰ ਭੇਜ ਦਿੱਤਾ ਗਿਆ, ਚਾਹੇ ਉੱਥੇ ਮਨਦੀਪ ਸਿੰਘ ਸਿੱਧੂ। ਮਤਲਬ ਹੁਣ ਵੱਡੇ ਅਧਿਕਾਰੀ ਵੀ ਸੀਬੀਆਈ ਤਲਬ ਕਰ ਸਕਦੇ ਨੇ। ਉਹਦੇ 'ਚ ਪਹਿਲਾਂ ਤਾਂ ਇੰਸਪੈਕਟਰ ਰੈਂਕ ਦੇ ਅਧਿਕਾਰੀਆਂ ਦਾ ਮਸਲਾ ਹੈ, ਹੁਣ ਐਸਐਸਪੀ ਰੈਂਕ, ਡੀਆਈਜੀ ਰੈਂਕ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਤਲਬ ਕੀਤੇ ਜਾ ਸਕਦੇ ਨੇ। ਔਰ ਕਿਉਂਕਿ ਹਾਈ ਕੋਰਟ ਨੇ ਕਿਹਾ ਚੰਡੀਗੜ੍ਹ ਪੁਲਿਸ ਨੂੰ ਦਿੱਤਾ ਸੀ ਕੇਸ, ਕਿਉਂਕਿ ਪੀੜਤ ਧਿਰ ਨੇ ਕਿਹਾ ਸੀ ਕਿ ਸਾਨੂੰ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਤੇ ਭਰੋਸਾ ਨਹੀਂ ਹੈ, ਜਿਹਦੇ ਚੱਲਦਿਆਂ ਕਿ ਪੰਜਾਬ ਤੋਂ ਬਾਹਰ ਜਿਹੜੀ ਇਹ ਅਧਿਕਾਰੀਆਂ ਨੂੰ ਜਾਂਚ ਦਿੱਤੀ ਜਾਵੇ। ਇੱਥੋਂ ਤੱਕ ਕਿ ਜਿਹੜੀ ਚੰਡੀਗੜ੍ਹ ਪੁਲਿਸ ਦੇ ਐਸਐਸਪੀ ਉਹ ਵੀ ਕਿਹਾ ਸੀ ਕਿ ਉਹ ਪੰਜਾਬ ਕੇਡਰ ਦੇ ਨੇ, ਇਸ ਤੇ ਹਰਿਆਣਾ ਕੇਡਰ ਦੇ ਵੀ ਅਧਿਕਾਰੀਆਂ ਨੂੰ ਨਾ ਦਿੱਤੀ ਜਾਵੇ। ਫਿਰ ਕਿ ਜਿਹੜਾ ਕੇਸ ਆ ਚੰਡੀਗੜ੍ਹ ਪੁਲਿਸ ਨੂੰ ਦਿੱਤਾ ਗਿਆ ਸੀ, ਆਈਪੀਐਸ ਆਫੀਸਰ ਸੀ ਚੰਡੀਗੜ੍ਹ ਪੁਲਿਸ ਦੇ ਜਿਹੜੇ ਐਸਪੀ ਰੈਂਕ ਦੇ ਮਨਜੀਤ ਸ਼ਰੋਨ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਸੀ ਕਿ ਤੁਸੀਂ ਚਾਰ ਮਹੀਨਿਆਂ ਦੇ ਵਿੱਚ ਵਿੱਚ ਇਸ ਕੇਸ ਦੀ ਜਿਹੜੀ ਆ ਆਪਣੀ ਰਿਪੋਰਟ ਦਿਓ। ਲੇਕਿਨ ਉਹ ਵੀ ਇਸ ਮਸਲੇ ਦੇ ਵਿੱਚ ਜਿਹੜੇ ਵੇ ਉਹ ਕਾਮਯਾਬ ਨਹੀਂ ਹੋ ਸਕੇ। ਉਹ ਜਦੋਂ ਵੀ ਉਹ ਜਿਹੜੇ ਪੀੜਤ ਧਿਰ ਦੀ ਮੰਗ ਸੀ ਕਿ ਜਿਹੜੇ ਐਸਐਚਓ ਜਿਨ੍ਹਾਂ ਨੇ ਕੁੱਟਮਾਰ ਕੀਤੀ ਉਹਨੂੰ ਫੜ ਕੇ ਲਿਆਂਦਾ ਜਾਵੇ, ਲੇਕਿਨ ਚੰਡੀਗੜ੍ਹ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ, ਗ੍ਰਿਫਤਾਰੀ ਕਿਸੇ ਦੀ ਵੀ ਨਹੀਂ ਦਿਖਾਈ ਹੈਗੀ। ਹਾਲਾਂਕਿ ਕਈਆਂ ਦੀਆਂ ਜਿਹੜੀਆਂ ਜ਼ਮਾਨਤਾਂ ਉਹ ਵੀ ਰੱਦ ਹੋ ਗਈਆਂ ਸੀ, ਤੇ ਜਿਸ ਦੇ ਚੱਲਦਿਆਂ ਅੱਜ ਉਸ ਚੰਡੀਗੜ੍ਹ ਪੁਲਿਸ ਦੀ ਐਸਆਈਟੀ ਨੂੰ ਵੀ ਤਲਬ ਕੀਤਾ ਸੀ ਔਰ ਅਦਾਲਤ ਨੇ ਬੜੀ ਹੈਰਾਨੀ ਪ੍ਰਗਟ ਕੀਤੀ ਹੈਗੀ ਕਿ ਤੁਸੀਂ ਇਸ ਮਸਲੇ ਦੇ ਵਿੱਚ ਬੰਦੇ ਵੀ ਨਹੀਂ ਫੜ ਸਕੇ ਔਰ ਰਿਪੋਰਟ ਵੀ ਜਿਹੜੀ ਆ ਉਹ ਨਹੀਂ ਪਹੁੰਚ ਸਕੀ, ਜਿਹਦੇ ਚੱਲਦੇ ਹੁਣ ਕੇਸ ਜਿਹੜਾ ਸੀਬੀਆਈ ਨੂੰ ਸੌਂਪ ਦਿੱਤਾ। ਹੁਣ ਸੀਬੀਆਈ ਦੀ ਜੀ
ਜੀ, ਜਿਵੇਂ ਤੁਸੀਂ ਇਹ ਅਪਡੇਟ ਦੇ ਰਹੇ ਹੋ, ਜਿਵੇਂ ਕਿ ਪਹਿਲਾਂ ਇੱਥੇ ਪੰਜਾਬ ਪੁਲਿਸ ਦੇ ਉੱਤੇ ਸਵਾਲ ਉੱਠਦੇ ਰਹੇ ਕਿ ਇੱਕ ਵੀ ਗ੍ਰਿਫਤਾਰੀ ਨਹੀਂ ਹੈ, ਇੱਥੋਂ ਤੱਕ ਕਿ ਇੱਕ ਇੰਸਪੈਕਟਰ ਉਹਨਾਂ ਵਿੱਚੋਂ ਜਿਹੜਾ ਜ਼ਿੰਮੇਵਾਰ ਦੱਸਿਆ ਗਿਆ ਉਸ ਕੇਸ 'ਚ, ਰੌਣੀ ਸਿੰਘ ਨੇ ਵੀ ਕਾਫੀ ਵਾਰ ਅਪੀਲਾਂ ਰੱਖੀਆਂ, ਪਰ ਜ਼ਮਾਨਤ ਅਰਜ਼ੀ ਵੀ ਖਾਰਜ ਹੁੰਦੀ ਰਹੀ ਹੈ। ਔਰ ਚੰਡੀਗੜ੍ਹ ਪੁਲਿਸ ਨੇ ਜਦੋਂ ਅਖੀਰਲੇ ਸਮੇਂ ਦੇ ਵਿੱਚ ਪੁੱਛਿਆ ਗਿਆ ਸੀ ਜੱਜ ਸਾਹਿਬ ਵੱਲੋਂ, ਹਾਈ ਕੋਰਟ ਵੱਲੋਂ ਸੁਣਵਾਈ ਹੁੰਦਿਆਂ, ਕਿ ਜੇਕਰ ਜ਼ਮਾਨਤ ਅਰਜ਼ੀ ਖਾਰਜ ਹੋ ਜਾਂਦੀ ਹੈ ਇੰਸਪੈਕਟਰ ਦੀ, ਕੀ ਤੁਸੀਂ ਗ੍ਰਿਫਤਾਰ ਕਰੋਗੇ? ਤਾਂ ਉਦੋਂ ਐਸਪੀ ਜਿਹੜੇ ਸਿਟੀ ਜਿਹੜੇ ਹੈੱਡ ਸੀ ਚੰਡੀਗੜ੍ਹ ਪੁਲਿਸ ਦੀ ਜਿਹੜੀ ਸਿੱਟ ਬਣੀ ਸੀ, ਉਹਨਾਂ ਨੇ ਹਾਂ ਦੇ ਵਿੱਚ ਜਵਾਬ ਦਿੱਤਾ ਸੀ ਕਿ ਹਾਂ, ਅਸੀਂ ਗ੍ਰਿਫਤਾਰ ਕਰ ਲਵਾਂਗੇ ਜੇਕਰ ਉਹਨਾਂ ਦੀ ਜ਼ਮਾਨਤ ਅਰਜ਼ੀ ਖਾਰਜ ਹੋ ਜਾਂਦੀ ਹੈ।
ਔਰ ਬਿਲਕੁਲ ਇਸ ਦੇ ਬਾਵਜੂਦ ਵੀ ਚੰਡੀਗੜ੍ਹ ਪੁਲਿਸ ਜਿਹੜੀ ਆ ਉਹ ਉਹਨਾਂ ਜਿਹੜੇ ਦੋਸ਼ੀ ਮੰਨੇ ਜਾ ਰਹੇ ਸੀ ਪੁਲਿਸ ਅਫਸਰ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਸਕੀ ਹੈਗੀ। ਇਸ ਦੇ ਚੱਲਦੇ ਪੀੜਤ ਪਰਿਵਾਰ ਬੜਾ ਦੁਖੀ ਸੀ। ਉਹਨਾਂ ਨੇ ਦੋ ਵਾਰਾਂ ਤੇ ਪੰਜਾਬ ਦੇ ਰਾਜਪਾਲ ਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਸਾਹਿਬ ਦੇ ਨਾਲ ਮੁਲਾਕਾਤ ਕੀਤੀ, ਫਿਰ ਚੰਡੀਗੜ੍ਹ ਪੁਲਿਸ ਦੇ ਪਿਛਲੇ ਡੀਜੀਪੀ ਦੇ ਨਾਲ ਮੁਲਾਕਾਤ ਕੀਤੀ, ਇੱਥੋਂ ਤੱਕ ਕਿ ਦੇਸ਼ ਦੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਹੁਣਾਂ ਦੇ ਨਾਲ ਮੁਲਾਕਾਤ ਕੀਤੀ ਹੈਗੀ ਔਰ ਫਿਰ ਵੀ ਜਿਹੜੇ ਚੰਡੀਗੜ੍ਹ ਪੁਲਿਸ ਜਾਂ ਪੰਜਾਬ ਪੁਲਿਸ ਨੇ ਸਹਿਯੋਗ ਨਹੀਂ ਦਿੱਤਾ। ਹਾਲਾਂਕਿ ਕੋਰਟ ਨੇ ਕਿਹਾ ਸੀ ਕਿ ਪੰਜਾਬ ਪੁਲਿਸ ਨੂੰ ਚੰਡੀਗੜ੍ਹ ਨੂੰ ਸਹਿਯੋਗ ਦੇਣਾ ਪਊਗਾ, ਲੇਕਿਨ ਇੱਕ ਸਰਵਿੰਗ ਕਰਨਲ ਰੈਂਕ ਦੇ ਅਧਿਕਾਰੀ ਦੇ ਨਾਲ ਇੰਨੀ ਜਿਹੜੀ ਕੁੱਟਮਾਰ ਕੀਤੀ, ਵਧੀਕੀ ਕੀਤੀ ਗਈ ਹੈ ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੇ ਉਸ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਹੈਗੀ। ਹਾਲਾਂਕਿ ਕੋਰਟ ਦੀ ਅਗਰ ਪਿਛਲੀ ਟਿੱਪਣੀ ਦੇਖੀ ਜਾਵੇ ਤਾਂ ਉਹਨਾਂ ਕਿਹਾ ਕਿ ਤੁਸੀਂ ਕਾਰਵਾਈ ਨਹੀਂ ਕਰਕੇ ਪੁਲਿਸ ਅਤੇ ਆਰਮੀ ਦੇ ਵਿੱਚ ਜਿਹੜਾ ਵਾ ਟਕਰਾਅ ਵਧਾ ਰਹੇ ਹੋ, ਜਿਸ ਕਰਕੇ ਝਾੜ ਝੰਬ ਕੀਤੀ ਗਈ ਸੀ। ਹੁਣ ਸਵਾਲ ਸਭ ਤੋਂ ਵੱਡਾ ਹੁੰਦਾ ਕਿ ਉਸ ਸਮੇਂ ਦੇ ਜਿਹੜੇ ਐਸਐਸਪੀ ਡਾਕਟਰ ਨਾਨਕ ਸਿੰਘ, ਉਹਨਾਂ ਨੇ ਕਿਉਂ ਨਹੀਂ ਕਾਰਵਾਈ ਕੀਤੀ? ਉਸ ਤੋਂ ਉੱਪਰ ਡੀਆਈਜੀ ਮਨਦੀਪ ਸਿੰਘ ਸਿੱਧੂ ਸਾਹਿਬ ਜੋ ਰਿਟਾਇਰ ਹੋ ਚੁੱਕੇ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਔਰ ਜਿਹਦੇ ਚੱਲਦੇ ਪੰਜਾਬ ਸਰਕਾਰ ਤੇ ਵੀ ਸਵਾਲ ਖੜੇ ਹੋਣਗੇ ਕਿ ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ, ਤੁਹਾਨੂੰ ਪੀੜਤ ਧਿਰ ਮਿਲਣ ਜਾਂਦੀ ਹੈ ਕਿ ਤੁਸੀਂ ਭਰੋਸਾ ਦਿੰਦੇ ਹੋ, ਇਸ ਦੇ ਬਾਵਜੂਦ ਜਿਹੜੀ ਕਾਰਵਾਈ ਨਹੀਂ ਹੁੰਦੀ। ਫਿਰ ਤੁਸੀਂ ਉਹ ਜੇ ਤੱਕ ਜਸਵਿੰਦਰ ਕੌਰ ਬਾਠ ਜਿਹੜੇ Colonel Pushpinder Singh Bath ਦੇ ਜੀਵਨ ਸਾਥੀ, ਉਹ ਕਹਿੰਦੇ ਕਿ ਸਰਕਾਰ ਵੱਲੋਂ ਇਹ ਕਿਹਾ ਗਿਆ ਸੀ ਕਿ ਤੁਸੀਂ ਪਟੀਸ਼ਨ ਵਾਪਸ ਲੈ ਲਓ, ਅਸੀਂ ਨਾਨਕ ਸਿੰਘ ਹੁਣਾਂ ਨੂੰ ਤਬਾਦਲਾ ਕਰ ਦੇਵਾਂਗੇ। ਹੁਣ ਸਵਾਲ ਹੈ ਕਿ ਜੇ ਉਹਨਾਂ ਨੂੰ ਖਦਸ਼ਾ ਹੀ ਜੇ ਪਟੀਸ਼ਨ ਵਾਪਸ ਲੈ ਲੈਂਦੇ ਤੇ ਉਹਨਾਂ ਦਾ ਜਿਹੜਾ ਕੇਸ ਆ ਫੇਲ ਹੋ ਜਾਂਦਾ। ਇਸ ਕਰਕੇ ਉਹਨਾਂ ਨੇ ਸ਼ੁਰੂ ਤੋਂ ਹੀ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਤੇ ਭਰੋਸਾ ਨਹੀਂ ਸੀ। ਲੇਕਿਨ ਕਹਿ ਸਕਦੇ ਕਿ ਉਹਨਾਂ ਨੇ ਅੱਧੀ ਜੰਗ ਜਿੱਤ ਲਈ ਹੈਗੀ, ਅੱਧਾ ਸੰਘਰਸ਼ ਜਿੱਤ ਲਿਆ ਹੈਗਾ ਕਿ ਅਸੀਂ ਇਨਸਾਫ ਲੈ ਕੇ ਹਟਾਂਗੇ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਇੱਕ ਕਰਨਲ ਰੈਂਕ ਦਾ ਅਧਿਕਾਰੀ ਜਿਹੜਾ ਭਾਰਤ ਸਰਕਾਰ ਦੇ ਵਿੱਚ ਇੱਕ ਬਹੁਤ ਹੀ ਵੱਡੀ ਏਜੰਸੀ ਦੇ ਵਿੱਚ ਕੰਮ ਕਰ ਰਹੇ ਸੀ, ਅਗਰ ਉਸ ਦੇ ਨਾਲ ਅਜਿਹੀ ਵਾਰਦਾਤ ਤੇ ਬਾਕੀ ਦੇ ਦਿਨ ਦੇ ਤੁਹਾਡੇ ਸਾਹਮਣੇ ਕਿ ਆਮ ਲੋਕਾਂ ਦਾ ਕੀ ਹਸ਼ਰ ਹੋ ਰਿਹਾ, ਆਮ ਲੋਕਾਂ ਦੇ ਕਿੰਨੇ ਧੱਕੇ ਹੋ ਰਹੇ, ਆਮ ਪੁਲਿਸ ਤੇ ਇਲਜ਼ਾਮ ਲੱਗਦੇ ਨੇ ਕਿ ਫੇਕ ਇਨਕਾਊਂਟਰ ਚੱਲ ਰਹੇ ਹੈਗੇ ਨੇ। ਉਹ ਵੀ ਇਸ ਕੇਸ ਦੇ ਵਿੱਚ ਜਿਹੜੇ ਇੱਕ ਫੇਕ ਇਨਕਾਊਂਟਰ ਦੇ ਮਸਲੇ ਜਿਹੜੇ ਪਟਿਆਲਾ ਪੁਲਿਸ ਦੇ ਚਾਰ ਇੰਸਪੈਕਟਰਾਂ ਦੇ ਵਧੀਕੀ ਦੇ ਦੋਸ਼ ਲੱਗੇ ਨੇ, ਉਹਨਾਂ ਦੇ ਖਿਲਾਫ ਉਸ ਤੇ ਵੀ ਕਾਰਵਾਈ ਖੁੱਲ੍ਹ ਸਕਦੀ ਹੈਗੀ। ਲੇਕਿਨ ਹੁਣ ਜਦੋਂ ਕਿਉਂਕਿ ਮਸਲਾ ਸੀਬੀਆਈ ਦਾ ਨਾ, C B I ਦੀ ਜਿਹੜੀ ਆ ਸਕਸੈਸ ਰੇਟ ਉਹ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ, ਮਤਲਬ ਸਫਲਤਾਪੂਰਵਕ ਨਤੀਜੇ ਦਿੰਦੇ ਹੈਗੇ ਨੇ, ਤੇ ਇਸ ਮਸਲੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਲਾਜ਼ਮੀ ਤੌਰ ਤੇ ਵੱਡੇ ਪੱਧਰ ਤੇ ਕਾਰਵਾਈ ਹੋਏਗੀ ਔਰ ਜਿਹੜੇ ਉਹਨਾਂ ਲੋਕਾਂ ਤੇ ਵੀ ਕਾਰਵਾਈ ਹੋਏਗੀ ਜਿਹੜੇ ਇੰਸਪੈਕਟਰ ਰੈਂਕ ਦੇ ਅਧਿਕਾਰੀਆਂ ਨੂੰ ਬਚਾਉਂਦੇ ਰਹੇ, ਚਾਹੇ ਉਸ ਤੋਂ ਦੇ ਕੋਈ ਡੀ I ਜੀ ਰੈਂਕ ਹੋਵੇ, ਚਾਹੇ ਕੋਈ ਐਸ ਐਸ ਪੀ ਰੈਂਕ ਹੋਵੇ, ਚਾਹੇ ਕੋਈ ਐਸ ਪੀ ਰੈਂਕ ਹੋਵੇ, ਜੋ ਵੀ ਇਹ ਹੁਣ ਰਿਸਪੌਂਸਿਬਿਲਟੀ ਹੁਣ ਸਾਰਿਆਂ ਨੂੰ ਸੰਮਨ ਹੁਣ ਸਾਰਿਆਂ ਨੂੰ ਤਲਬ ਕਰ ਸਕਦੀ ਹੈ ਸੀਬੀਆਈ। ਕਿਉਂਕਿ
ਇਸ ਕੇਸ ਦੇ ਵਿੱਚ ਹੁਣ ਇੱਕ ਗੱਲ ਹੋਰ ਸਪਸ਼ਟ ਹੋ ਗਈ ਹੈ ਕਿ ਪੁਲਿਸ ਦੀ ਆਪਣੀ ਹੀ ਨਲਾਇਕੀ ਦੇ ਕਰਕੇ ਇੱਥੋਂ ਤੱਕ ਗਿਆ ਮਾਮਲਾ, ਕਿਉਂਕਿ ਪਹਿਲੇ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਵੀ ਨਿਪਟਾਇਆ ਜਾ ਸਕਦਾ ਸੀ ਸਮੇਂ ਤੇ ਕਾਰਵਾਈ ਕਰਕੇ।
ਦੇਖੋ, ਸਭ ਤੋਂ ਵੱਡੇ ਅਗਰ ਡਾਕਟਰ ਨਾਨਕ ਸਿੰਘ ਜੋ ਆਈ ਪੀ ਐਸ ਆਫੀਸਰ ਨੇ, ਬੜਾ ਤਜਰਬਾ ਨੇ, ਕਈ ਜ਼ਿਲ੍ਹਿਆਂ ਦੇ ਵਿੱਚ ਐਸ ਐਸ ਪੀ ਰਹਿ ਚੁੱਕੇ ਨੇ, ਅਗਰ ਉਹ ਪਹਿਲੇ ਦਿਨ ਹੀ ਕਰਨਲ ਰੈਂਕ ਜਿਹੜਾ ਡੀ ਕਰਨਲ ਰੈਂਕ ਉਹ ਡੀ I ਜੀ ਰੈਂਕ ਦੇ ਬਰਾਬਰ ਆ, ਹਾਲਾਂਕਿ ਪਹਿਲਾਂ ਤੇ ਆਈ ਜੀ ਰੈਂਕ ਦੇ ਬਰਾਬਰ ਹੁੰਦਾ ਸੀ, ਫਿਰ ਵੀ ਜੇ ਉਹ ਚਾਹੁੰਦੇ ਡਾਕਟਰ ਨਾਨਕ ਸਿੰਘ ਜਾਂ ਉੱਥੇ ਮਨਦੀਪ ਸਿੰਘ ਸਿੱਧੂ ਸਾਹਿਬ ਚਾਹੁੰਦੇ ਹੈਗੇ ਤੇ ਕਰਨਲ ਖੁਦ ਮਿਲ ਕੇ ਮਾਮਲਾ ਸੁਲਝਾ ਸਕਦੇ ਸੀ, ਉਹ ਪਹਿਲੇ ਦਿਨ ਹੀ ਕਾਰਵਾਈ ਹੋ ਸਕਦੀ, ਦੂਜੇ ਦਿਨ ਵੀ ਜਾ ਸਕਦੇ। ਲੇਕਿਨ ਪੁਲਿਸ ਪੁਲਿਸ ਹੁੰਦੀ ਨਾ, ਪੁਲਿਸ ਕਹਿੰਦੀ ਕਿ ਅਸੀਂ ਕਿਸੇ ਨੂੰ ਜਾ ਕੇ ਕੋਈ ਮਿਲੇ, ਪੁਲਿਸ ਆਪਣੇ ਆਪ 'ਚ ਹੀ ਵੱਡੀ ਤਾਕਤ ਸਮਝਦੇ ਹੈਗੇ ਨੇ। ਹੁਣ ਸਭ ਤੋਂ ਵੱਡੀ ਸਵਾਲ ਹੈ ਕਿ ਅਗਰ ਉੱਦਣ ਹੀ ਪਟਿਆਲਾ ਪੁਲਿਸ ਇਸ ਮਸਲੇ ਨੂੰ ਨਜਿੱਠ ਲੈਂਦੀ ਤੇ ਮਾਮਲਾ ਸੀਬੀਆਈ ਕੋਲ ਨਹੀਂ ਜਾਣਾ ਸੀ। ਤੁਸੀਂ ਉੱਦਣ ਹੀ ਬੰਦਿਆਂ ਨੂੰ ਸਸਪੈਂਡ ਕਰਕੇ ਦੂਜੇ ਜ਼ਿਲ੍ਹਿਆਂ 'ਚ ਭੇਜ ਸਕਦੇ ਸੀ, ਇੱਕ ਪਰਚਾ ਦਰਜ ਹੋ ਸਕਦਾ। ਪਟਿਆਲਾ ਪੁਲਿਸ ਨੇ ਝੂਠੀਆਂ ਕਹਾਣੀਆਂ ਬਹੁਤ ਘੜੀਆਂ ਘੜੀਆਂ ਸੀ ਕਿ ਇਹਨਾਂ ਨੇ ਕੁੱਟਮਾਰ ਕੀਤੀ ਆ, ਫਿਰ ਧੱਕੇ ਦੇ ਨਾਲ, ਕਿਉਂਕਿ ਪੁਲਿਸ ਆ ਵਧੀਕੀ ਕਰਦੀ ਆਮ ਲੋਕਾਂ ਦੇ ਨਾਲ, ਤੁਸੀਂ ਢਾਬੇ ਵਾਲੇ ਕੋਈ ਸ਼ਿਕਾਇਤ ਲੈ ਲਈ ਹੈਗੀ, ਪੀੜਤ ਪਰਿਵਾਰ ਦੇ ਬਿਆਨ ਨਹੀਂ ਦਰਜ ਕੀਤੇ ਹੈਗੇ ਨੇ, ਜਿਹਦੇ ਚੱਲਦੇ ਮਾਮਲਾ ਬਹੁਤ ਹੀ ਉਲਝ ਗਿਆ। ਇਹ ਟੋਟਲੀ ਜਿਹੜੀ ਪਟਿਆਲਾ ਪੁਲਿਸ ਦੀ ਪਹਿਲਾਂ ਤੇ ਵਧੀਕੀ ਸੀ, ਧੱਕਾਸ਼ਾਹੀ ਸੀ ਜਿਹੜੇ ਥਾਣੇਦਾਰਾਂ ਵੱਲ ਦੇਖੀ, ਉਸ ਤੋਂ ਬਾਅਦ ਪਟਿਆਲਾ ਪੁਲਿਸ ਦੇ ਜਿਹੜੇ ਮੁਖੀ ਰਹਿ ਚੁੱਕੇ ਹੈਗੇ ਨੇ ਜਾਂ ਪਟਿਆਲਾ ਸਮੁੱਚੀ ਪੁਲਿਸ, ਉਹਨਾਂ ਦੀ ਲਾਪਰਵਾਹੀ ਜਾਂ ਅਣਗਹਿਲੀ ਜਾਂ ਉਹਨਾਂ ਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਇੱਦਾਂ ਦੇ ਮਾਮਲੇ ਤੇ ਰੋਜ਼ ਅਸੀਂ ਤੇ ਕਈ ਬੰਦੇ ਕੁੱਟਦੇ ਹਾਂ, ਕਈਆਂ ਨੂੰ ਚਾੜ ਦਿੰਦੇ ਹੈਗੇ ਅਸੀਂ ਹੈਂ, ਤੇ ਇਹ ਸਾਨੂੰ ਕੌਣ ਪੁੱਛਣ ਵਾਲਾ ਹੈਗਾ। ਲੇਕਿਨ ਅਦਾਲਤਾਂ ਤੇ ਬੈਠੀਆਂ ਹੈਗੀਆਂ ਨਾ, ਜਿਹਦੇ ਚੱਲਦਾ ਹੁਣ ਜਿੰਨੇ ਵੀ ਰਿਸਪੋਂਸੀਬਲ ਹੈਗੇ ਨੇ ਆਫੀਸਰ, ਚਾਹੇ ਉਹ ਇੰਸਪੈਕਟਰ ਰੈਂਕ ਤੋਂ ਚਾਹੇ ਫਿਰ ਡੀ I ਜੀ ਰੈਂਕ ਦੇ, ਉਹ ਸਾਰਿਆਂ ਦੀ ਲਾਜ਼ਮੀ ਤੌਰ ਤੇ ਸੀਬੀਆਈ ਜਵਾਬ ਤਲਬੀ ਕਰ ਸਕਦੀ ਕਿ ਤੁਸੀਂ ਕਿਉਂ ਕਾਰਵਾਈ ਨਹੀਂ ਕੀਤੀ, ਪਰਚਾ ਤੁਸੀਂ ਦਰਜ ਲੇਟ ਕੀਤਾ, ਫਿਰ ਕ੍ਰਾਸ ਪਰਚਾ ਦਰਜ ਬਣਾਉਣ ਦੀ ਕੋਸ਼ਿਸ਼ ਕੀਤੀ ਹੈਗੀ, ਗਵਾਹਾਂ ਨੂੰ ਡਰਾਉਣ ਦੀ ਧਮਕਾਉਣ ਦੀ ਕੋਸ਼ਿਸ਼ ਕੀਤੀ ਹੈ। ਕਿ ਤੁਹਾਨੂੰ ਯਾਦ ਹੋਏਗਾ ਕਿ ਆਟੋ ਟਰੈਕਟਰ ਸੀ ਚਾਲਕ, ਉਹਨੇ ਸਟੇਟਮੈਂਟ ਦਿੱਤੀ, ਬਾਅਦ ਚ ਉਹਨੂੰ ਕਿਸੇ ਹੋਰ ਕੇਸ ਦੇ ਵਿੱਚ ਪੁਲਿਸ ਨੇ ਉਲਝਾ ਲਿਆ ਗਿਆ। ਅਜਿਹੀ ਸਥਿਤੀ ਦੇ ਵਿੱਚ ਹੁਣ ਜਿਹੜੇ ਸੀਬੀਆਈ ਦੀ ਇੱਕ ਆਪਣੀ ਇੱਕ ਪ੍ਰਕਿਰਿਆ, ਆਪਣਾ ਇੱਕ ਪ੍ਰੋਸੀਜਰ ਹੈਗਾ, ਤੇ ਸੀਬੀਆਈ ਦੇ ਜਿਹੜੇ ਉਹ ਮਸਲੇ ਦੇ ਵਿੱਚ ਉਹ ਕਿਸੇ ਨੂੰ ਵੀ ਤਲਬ ਕਰ ਸਕਦੇ। ਮਤਲਬ ਇੰਨਾ ਹੈ ਕਿ ਸੀਬੀਆਈ ਦਾ ਇੰਸਪੈਕਟਰ ਰੈਂਕ ਦੇ ਸਾਹਮਣੇ ਵੀ ਆਈਪੀਐਸ ਅਫਸਰ ਜਿਹੜੇ ਨੇ ਉਹ ਜਾ ਕੇ ਫਿਰ ਉਹਨਾਂ ਦਾ ਸੀਬੀਆਈ ਦਾ ਇੱਕ ਆਪਣਾ ਖੌਫ ਆ, ਮਤਲਬ ਕਿਸੇ ਨੂੰ ਵੀ ਨਹੀਂ ਬਖਸ਼ੇ। ਜਿਸ ਜਿਹਦੇ ਵਿੱਚ ਅਗਰ ਕਿਸੇ ਦੇ ਵੀ ਜਿਹੜੀ ਆ ਗਲਤੀ ਕੀਤੀ, ਜਿਨ੍ਹਾਂ ਦੀ ਵੀ ਲਾਪਰਵਾਹੀ ਹੈਗੀ, ਉਹਨਾਂ ਦੇ ਖਿਲਾਫ ਵੀ ਉਹ ਰਿਪੋਰਟ ਹਾਈ ਕੋਰਟ ਨੂੰ ਦੇ ਸਕਦੇ ਨੇ। ਔਰ ਇਸ ਮਸਲੇ ਬੜਾ ਜ਼ਰੂਰੀ, ਕਿਉਂਕਿ ਪੂਰਾ ਪੂਰਾ ਭਾਰਤ ਦੇਖ ਰਿਹਾ ਸੀ ਇਸ ਮਸਲੇ ਸੰਦੀਪ, ਪੂਰਾ ਭਾਰਤ ਦੇਖ ਰਿਹਾ ਸੀ, ਸਾਡਾ ਪੜੋਸੀ ਮੁਲਕ ਹੈ ਜਿਹਦੇ ਨਾਲ ਸਾਡੇ ਸਬੰਧ ਚੰਗੇ ਨਹੀਂ ਆ, ਉਹ ਵੀ ਦੇਖ ਰਿਹਾ ਸੀ ਕਿ ਪੰਜਾਬ ਦੇ ਵਿੱਚ ਇੱਕ ਕਰਨਲ ਆਰਮੀ, ਜਿਹੜੇ ਆਰਮੀ ਵਾਲੇ ਬੰਦੇ ਵੱਖ-ਵੱਖ ਬਾਰਡਰਾਂ ਤੇ ਆਪਣੀਆਂ ਜਾਨਾਂ ਕੁਰਬਾਨ ਕਰ ਰਹੇ ਨੇ, ਬਗਾਨੇ ਮੁਲਕਾਂ ਦੇ ਨਾਲ ਲੜ ਰਹੇ ਨੇ, ਸ਼ਹਾਦਤਾਂ ਦਾ ਜਾਮ ਪੀ ਰਹੇ ਨੇ, ਤੇ ਉਹਨਾਂ ਉਹਨਾਂ ਅਫਸਰਾਂ ਦੇ ਨਾਲ ਪੰਜਾਬ ਪੁਲਿਸ ਦੇ ਵਿੱਚ ਕਿਹੋ ਜਿਹੇ ਵਧੀਕੀਆਂ ਹੋ ਰਹੀਆਂ।
ਭੁੱਲਰ ਸਾਹਿਬ, ਜਿਵੇਂ ਤੁਸੀਂ ਇਸ ਕੇਸ ਦੀ ਹੂੰ ਜੀ
ਇਹ ਇੱਕ ਇਹ ਇੱਕ ਆਰਮੀ ਕਰਨਲ ਨੂੰ ਜਲੀਲ ਨਹੀਂ ਕੀਤਾ ਗਿਆ ਸੀ, ਪੰਜਾਬ ਪੁਲਿਸ ਨੇ ਸਮੁੱਚੀ ਆਰਮੀ ਨੂੰ, ਸਮੁੱਚੇ ਦੇਸ਼ ਨੂੰ ਜਲੀਲ ਕੀਤਾ ਕਿ ਇੱਕ ਨਿੱਕੀ ਜਿਹੀ ਲਾਪਰਵਾਹੀ ਕਰਕੇ, ਪੁਲਿਸ ਵਾਲਿਆਂ ਦੇ ਵਧੀਕੀ ਕਰਕੇ ਕਿੰਨਾ ਭਾਰਤ ਨੂੰ, ਭਾਰਤ ਦੀ ਆਰਮੀ ਨੂੰ ਜਲੀਲ ਹੋਣਾ ਪਿਆ ਸੀ। ਇੱਕ ਕੀ ਸੀ ਕਿ ਗੱਡੀ ਤੋਂ ਲੜੇ ਸੀ, ਕਿਉਂਕਿ ਪੁਲਿਸ ਉਸ ਦਿਨ ਪਤਾ ਨਹੀਂ ਕਈਆਂ ਨੇ ਇੰਨਾ ਜੋ ਦਾਰੂ ਪੀਤੀ ਕਿ ਨਹੀਂ ਪੀਤੀ, ਪਰ ਪੁਲਿਸ ਵਰਦੀ ਹੀ ਸਿਵਲ ਦੇ ਵਿੱਚ ਹੀ ਬੰਦਾ ਮਾਰ ਕੇ ਆਏ ਸੀ। ਨਸ਼ਾ ਵਰਦੀ ਦਾ ਸੀ, ਸਰਕਾਰ ਨੇ ਅਨਾਉਂਸਮੈਂਟ ਕਰਤੀ ਸੀ ਕਿ ਦਸ ਦਸ ਲੱਖ ਰੁਪਈਆ ਦੇਵਾਂਗੇ, ਡੀ ਐਸ ਪੀ ਬਣਾਵਾਂਗੇ। ਉਸ ਨਸ਼ੇ ਦੇ ਨਾਲ ਜਿਹੜਾ ਨਸ਼ੇ ਦਾ ਫਤੂਰ ਹੁੰਦਾ ਨਾ, ਉਹ ਤੁਹਾਨੂੰ ਫਤੂਰ ਮਰਵਾ ਜਾਂਦਾ ਹੈਗਾ। ਤੇ ਉਸ ਦਿਨ ਇੱਕ ਕਿਸੇ ਗੱਡੀ ਸੀ, ਤੁਸੀਂ ਉਹਦੀ ਕਰਨਲ ਦੀ ਗੱਡੀ ਲੱਗੀ ਸੀ, ਤੁਸੀਂ ਆਪਣੀ ਜਗ੍ਹਾ ਗੱਡੀ ਲਗਾ ਲੈਂਦੇ ਹੈਗੇ। ਜੇ ਪੁਲਿਸ ਜੇ ਉੱਥੇ ਕਰਨਲ ਜੇ ਵਧੀਕੀ ਕਰ ਰਿਹਾ ਸੀ, ਤੁਸੀਂ ਲੋਕਲ ਪੁਲਿਸ ਬੁਲਾ ਸਕਦੇ ਸੀ। ਤੁਸੀਂ ਪ੍ਰੋਸੀਜਰ ਗਲਤ ਕੀਤਾ, ਤੁਸੀਂ ਵਧੀਕੀ ਗੁੰਡਾਗਰਦੀ ਦਿਖਾਈ ਨਾ, ਉਹ ਹੁਣ ਗੁੰਡਾਗਰਦੀ ਜਿਹੜੀ ਵਧੀਕੀ ਦਿਖਾਈ ਆ, ਉਹ ਪਟਿਆਲਾ ਪੁਲਿਸ ਨੂੰ ਭੁਗਤਣੀ ਪੈਣੀ ਹੈ।
ਜਿਵੇਂ ਤੁਸੀਂ ਇਸ ਕੇਸ ਬਾਰੇ ਗੱਲ ਕੀਤਾ ਕਿ ਉਸ ਦਿਨ ਵੀ ਉਹ ਇੱਕ ਐਨਕਾਊਂਟਰ ਤੋਂ ਆਏ ਸੀ, ਜਿਹੜਾ ਮੰਡੌਰ ਕੇਸ ਹੈ ਜਸਪ੍ਰੀਤ ਸਿੰਘ ਦਾ, ਕੀ ਹੁਣ ਸੀਬੀਆਈ ਨੇ ਜਦੋਂ ਇਸ ਕਰਨਲ ਬਾਠ ਕੇਸ ਦੀ ਜਾਂਚ ਕਰਨੀ ਹੈ, ਇਸ ਦੀਆਂ ਤਾਰਾਂ ਪਿੱਛੇ ਵੀ ਜਾਣਗੀਆਂ? ਕਿਉਂਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਵੱਖਰੇ ਤੌਰ ਦੇ ਉੱਤੇ ਉਸ ਕੇਸ ਦੀ ਵੀ ਸੁਣਵਾਈ ਕੱਲ੍ਹ ਹੋਣ ਜਾ ਰਹੀ ਹੈ। ਕੀ ਜਦੋਂ ਉਹਨਾਂ ਇੰਸਪੈਕਟਰਾਂ ਨੂੰ ਪੁੱਛਿਆ ਜਾਣਾ, ਸੀਬੀਆਈ ਵੱਲੋਂ ਤਲਬ ਕੀਤਾ ਜਾਣਾ, ਕਿਉਂਕਿ ਜਦੋਂ ਰਿਕਾਰਡ ਵੀ ਕਰਾਈ ਗਈ ਹੈ ਸਟੇਟਮੈਂਟ ਕਿ ਉਹਨਾਂ ਨੇ ਕਰਨਲ ਬਾਠ ਨੂੰ ਮੌਕੇ ਤੇ ਕਿਹਾ ਸੀ ਕਿ ਅਸੀਂ ਪਹਿਲਾਂ ਵੀ ਇੱਕ ਕਰਕੇ ਆਏ ਐਨਕਾਊਂਟਰ, ਇਹ ਨਾ ਹੋਵੇ ਕਿ ਤੁਸੀਂ ਤੁਹਾਡਾ ਵੀ I card ਲੈਣ ਜੋਗੇ ਨਾ ਰਹੋ ਕੱਲ੍ਹ ਨੂੰ।
ਨਹੀਂ, ਇਹ ਤਾਂ ਹੈ, ਦੇਖੋ ਦੇਖੋ ਉਹ ਉਹ ਇੱਕ ਸੈਪਰੇਟ ਕੇਸ ਹੈ, ਲੇਕਿਨ ਉਸ ਕੇਸ ਦੇ ਨਾਲ ਜੁੜਦਾ। ਹੁਣ ਪੁੱਛਿਆ ਜਾਊਗਾ ਨਾ ਕਿ ਤੁਸੀਂ ਕਿਉਂਕਿ ਪੱਟੇ ਕਿ ਤੁਸੀਂ ਕਿੱਥੋਂ ਆਏ ਸੀ, ਟਾਈਮ ਕੀ ਸੀ, ਉਹ ਸਾਰਾ ਕੁਝ ਦੱਸਣਗੇ। ਹਾਲਾਂਕਿ ਉਹ ਵੱਖਰਾ ਕੇਸ ਹੈ ਇਸ ਮਸਲੇ, ਲੇਕਿਨ ਉਹ ਰੈਫਰੈਂਸ ਦੇ ਤੌਰ ਤੇ ਸੀਬੀਆਈ ਲੈ ਸਕਦੀ ਇਸ ਮਸਲੇ ਦੇ ਵਿੱਚ ਕਿ ਜਿੱਦਣ ਇਹ ਘਟਨਾ ਵਾਪਰੀ ਹੈਗੀ, ਜਿਹੜੇ ਚਾਰ ਥਾਣੇਦਾਰ ਜਾਂ ਨਾਲ ਉਹਨਾਂ ਦੇ ਸੱਤ ਅੱਠ ਸਿਪਾਹੀ ਤੇ ਹੌਲਦਾਰ ਸੀ, ਉਹ ਕਿੱਥੋਂ ਆ ਰਹੇ, ਟਾਈਮ ਕੀ ਸੀ ਨਾ, ਸਭ ਕੁਝ ਉਹ ਇੱਕ ਰੈਫਰੈਂਸ ਦੇ ਤੌਰ ਤੇ ਆ ਜਾਊਗਾ। ਲੇਕਿਨ ਜਿਹੜਾ ਮੰਡੌਰ ਕੇਸ ਵਾਲੀ ਜ਼ਿਕਰ, ਉਹ ਇੱਕ ਸੈਪਰੇਟ ਕੇਸ, ਉਹ ਹਾਈ ਕੋਰਟ ਦੇ ਵਿੱਚ ਚੱਲਦਾ। ਲੇਕਿਨ ਅਜਿਹੇ ਮਸਲੇ ਤੁਸੀਂ ਕਹਿ ਸਕਦੇ ਕਿ ਜਿਹੜੇ ਪੁਲਿਸ ਅਫਸਰ ਜਿਹੜੇ ਜ਼ਿੰਮੇਵਾਰ ਕਥਿਤ ਨੇ, ਦੋਸ਼ੀ ਮੰਨੇ ਜਾ ਰਹੇ ਨੇ, ਉਹ ਉਲਝਣ ਦੇ ਵਿੱਚ ਬੁਰੀ ਤਰ੍ਹਾਂ ਫਸ ਗਏ। ਮਤਲਬ ਇਸ ਮਸਲੇ ਦੇਖੋ, ਤੁਸੀਂ ਇੱਕ I card ਖੋਹ ਲਿਆ, ਫਿਰ ਤੁਸੀਂ ਸ਼ਰੇਆਮ ਇੱਕ ਕਰਨਲ ਰੈਂਕ ਨੂੰ ਥ੍ਰੈਟ ਦਿੰਦੇ, ਮੁੰਡੇ ਦਾ ਤੁਸੀਂ ਉਹਦਾ ਚਬਾੜਾ ਤੋੜ ਦਿੱਤਾ ਹੈਗਾ, ਤੇ ਇਸ ਕਰਕੇ ਉਹਨਾਂ ਤੇ ਕੇਸ ਬੜਾ ਸੀਰੀਅਸ ਬਣਦਾ। ਮਤਲਬ ਇੱਕ ਇੰਡੀਅਨ ਆਰਮੀ ਦਾ ਕਰਨਲ ਹੋਵੇ ਜਾਂ ਤੁਸੀਂ ਉਹਦੇ ਇੰਨੀ ਵਧੀਕੀ, ਉਹਦਾ I card ਖੋਹ ਲਿਆ ਗਿਆ, ਫਿਰ ਤੁਸੀਂ ਧੱਕਾ ਵਧੀਕੀ ਸ਼ੋਅ ਕਰ ਰਹੇ ਸੀ ਕਿ ਅਸੀਂ ਬੰਦਾ ਹੁਣੇ ਚਾੜ੍ਹ ਕੇ ਗੱਡੀ ਚਾੜ੍ਹ ਕੇ ਆਏ ਹਾਂ ਤੇ ਤੁਸੀਂ ਕੱਲ੍ਹ ਨੂੰ I card ਲੈਣ ਜੋਗੇ। ਇਹ ਜਿਹੜਾ ਨਸ਼ਾ ਸੀ ਨਾ, ਇਹ ਨਸ਼ੇ ਉਹਨਾਂ ਨੂੰ ਮਾਰ ਗਿਆ। ਇਹ ਲਾਪਰਵਾਹੀ ਵਧੀਕੀ ਜਾਂ ਜਿਹੜੀ ਉਹਨਾਂ ਦੀ ਪੁਲਿਸ ਦੇ ਵਿੱਚ ਹੁੰਦਾ ਨਾ ਕਿ ਅਸੀਂ ਤੇ ਸਾਨੂੰ ਕੌਣ ਪੁੱਛਣ ਗਿੱਛਣ ਵਾਲਾ, ਅਸੀਂ ਤੇ ਸੂਰਮੇ ਆ, ਇਹ ਜਿਹੜੀ ਸੂਰਮਾਈ ਦਿਖਾਈ ਜਾਂਦੀ ਨਾ ਫੋਕੀ ਲੋਕਾਂ ਨੂੰ, ਆਮ ਲੋਕਾਂ ਨੂੰ ਡਰਾਉਣ ਵਾਸਤੇ, ਧਮਕਾਉਣ ਹੋ ਗਿਆ, ਇਸ ਮਸਲੇ ਤੇ ਫਸ ਗਏ। ਕਿਉਂਕਿ ਪੰਜਾਬ ਪੁਲਿਸ ਦੀ ਹਿਸਟਰੀ ਇਹੀ ਆ, ਵਧੀਕੀਆਂ ਕਰਦੇ ਹੈਗੇ ਨੇ, ਧੱਕੇਸ਼ਾਹੀ ਕਰਦੇ ਨੇ, ਝੂਠੇ ਮੁਕਾਬਲੇ ਕਰਦੇ ਨੇ। ਹੁਣ ਤੱਕ ਸੀਬੀਆਈ ਨੇ ਸੱਤਰ ਕੇਸਾਂ ਦੇ ਵਿੱਚ ਇਹਨਾਂ ਨੂੰ ਉਮਰ ਕੈਦ ਦੀਆਂ ਸਜ਼ਾਵਾਂ ਦਿੱਤੀਆਂ ਨੇ।
ਇਹ ਇਹ ਮਸਲਾ ਵੀ ਬਹੁਤ ਜ਼ਿਆਦਾ ਸੀਰੀਅਸ ਬਣ ਗਿਆ ਹੈਗਾ ਨਾ। ਦੇਖੋ, ਇੱਕ ਇੰਡੀਅਨ ਆਰਮੀ ਉਹ ਭਾਰਤ ਸਰਕਾਰ ਨੇ ਵੀ ਇਸ ਮਸਲੇ ਤੇ ਸਮੇਂ-ਸਮੇਂ ਤੇ ਜਿਹੜਾ ਨੋਟਿਸ ਲਿਆ। ਫਿਰ ਤੁਹਾਨੂੰ ਯਾਦ ਹੋਏਗੀ ਕਿ ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਸਾਹਿਬ ਨੇ, ਫਿਰ ਵੈਸਟਰਨ ਕਮਾਂਡ ਦੇ ਮੁਖੀ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਸਵਾਲਾਂ ਤੋਂ ਜਵਾਬ ਦੇਣ ਤੇ ਵੱਡੇ ਅਫਸਰ ਭੱਜ ਗਏ ਸੀ, ਕਿਉਂਕਿ ਸਾਰੇ ਕੁਝ ਬਚਾ ਰਹੇ ਔਰ ਸਰਕਾਰ, ਪੰਜਾਬ ਸਰਕਾਰ ਦਾ ਰਵੱਈਆ ਵੀ ਐਡਾ ਚੰਗਾ ਨਹੀਂ ਸੀ।
ਜੀ ਜੀ।
ਉਹ ਸਾਰੀਆਂ ਚੀਜ਼ਾਂ ਹੁਣ ਨੋਟ ਹੋਣਗੀਆਂ। ਹੁਣ ਇਹ ਮਤਲਬ ਜਿਹੜੇ ਚਾਰ ਇੰਸਪੈਕਟਰ ਹੁਣ ਕਿੱਥੇ ਭੱਜਣਗੇ? ਅੱਗੇ ਦੇਖੋ, ਇੱਕ ਆਮ ਬੰਦਾ ਜਿਹੜਾ ਚੋਰ ਵੀ ਹੋਵੇ ਨਾ, ਉਹਨੂੰ ਦੀ ਉਹਦੀ ਉਹਨੂੰ ਉਹਦੇ ਪਰਿਵਾਰ ਨੂੰ ਵੀ ਪੁਲਿਸ ਫੜ ਲਿਆਉਂਦੀ ਹੈਗੀ ਆ ਨਾ। ਤੇ ਇਹ ਜਿਹੜੇ ਚਾਰ ਥਾਣੇਦਾਰ ਸੀ, ਇਹਨਾਂ ਦੀ ਕੀ ਇਹਨਾਂ ਦੇ ਜਿਹੜੇ ਮੋਬਾਈਲ ਇਹਨਾਂ ਨੇ ਸਰਵੇਲੈਂਸ ਤੇ ਨਹੀਂ ਲਾਏ ਸੀ? ਪਰਿਵਾਰ ਦੇ ਨਾਲ ਰੋਜ਼ ਗੱਲ ਕਰਦੇ ਸੀ, ਸ਼ਹਿਰ ਦੇ ਵਿੱਚ ਰਹਿੰਦੇ ਹੈਗੇ ਸੀ। ਬਚਾਉਂਦਾ ਕੌਣ ਰਿਹਾ? ਪਟਿਆਲਾ ਪੁਲਿਸ ਬਚਾਉਂਦੀ ਰਹੀ। ਹੁਣ ਜਿਹੜੇ ਵੀ ਬਚਾਉਣ ਵਾਲੇ ਲੋਕ ਨੇ, ਚਾਹੇ ਕਿਸੇ ਵੀ ਰੈਂਕ ਤੇ ਉਹ ਕੰਮ ਕਰਦੇ ਰਹੇ ਨੇ ਜਾਂ ਕੀ ਕੀਤਾ ਜਾਂ ਨਹੀਂ ਕੀਤਾ ਹੈਗਾ, ਉਹ ਸਾਰੇ ਹੁਣ ਕਟਹਿਰੇ ਵਿੱਚ ਖੜੇ ਹੋ ਗਏ ਨੇ, ਕਿਉਂਕਿ ਹੁਣ ਸੀਬੀਆਈ ਨੇ ਆਪਣਾ ਦੇਖਣਾ ਇੱਥੇ ਹੁਣ, ਕਿਉਂਕਿ ਪਟਿਆਲਾ ਪੁਲਿਸ ਜਾਂ ਚੰਡੀਗੜ੍ਹ ਪੁਲਿਸ ਇਹ ਇੱਕ ਦੂਜੇ ਨੂੰ ਬਚਾ ਜਾਂਦੇ ਨੇ। ਸੀਬੀਆਈ ਦੇਸ਼ ਦੀ ਇੱਕ ਨਾਮੀ ਏਜੰਸੀ ਆ, ਇਨਵੈਸਟੀਗੇਸ਼ਨ ਉਹਨਾਂ ਦੀ ਤਗੜੀ, ਉਹਨਾਂ ਦੀ ਸਕਸੈਸ ਰੇਟ ਤਗੜਾ ਹੈਗਾ। ਇਸ ਕਰਕੇ ਹੁਣ ਇਹ ਜਿਹੜਾ ਤਾਂ ਹੀ ਜਿਹੜੇ ਲੋਕ ਨਾ ਸੀਬੀਆਈ ਕੋਲ ਜਾਂਦੇ, ਕਿਉਂਕਿ ਸਟੇਟ ਪੁਲਿਸ ਤੇ ਲੋਕਾਂ ਨੂੰ ਭਰੋਸਾ ਹੀ ਨਹੀਂ ਰਹਿ ਗਿਆ ਹੁਣ। ਇਸ ਕਰਕੇ ਉਹਨਾਂ ਨੇ ਆਪਣੇ ਜਿਹੜੇ ਅਫਸਰ ਨੇ ਬਚਾਉਣ ਦੀ ਖਾਤਰ ਸਰਕਾਰ ਨੇ, ਪੰਜਾਬ ਪੁਲਿਸ ਨੇ, ਪਟਿਆਲਾ ਪੁਲਿਸ ਨੇ ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ।
ਔਰ ਇਸ ਕੇਸ ਵਿੱਚ ਇੱਕ ਫੈਕਟ ਹੋਰ ਵੀ ਹੈ, ਇੱਕ ਫੈਕਟ ਹੋਰ ਵੀ ਇਸ ਕੇਸ ਵਿੱਚ ਕਿ ਜਦੋਂ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਨੇ ਮੀਡੀਆ ਵਿੱਚ ਵੀ ਆ ਕੇ ਇੱਕ ਧਰਨਾ ਵੀ ਦਿੱਤਾ ਸੀ, ਉਸ ਤੋਂ ਬਾਅਦ ਵਾਰ-ਵਾਰ ਕਿਹਾ ਗਿਆ ਔਰ ਚੰਡੀਗੜ੍ਹ ਪੁਲਿਸ ਨੂੰ ਵੀ ਜਦੋਂ ਸੌਂਪ ਦਿੱਤੀ ਗਈ ਸੀ ਜਾਂਚ, ਤਾਂ ਉਹ ਕਹਿੰਦੇ ਹੈ ਕਿ ਚੰਡੀਗੜ੍ਹ ਪੁਲਿਸ ਨੂੰ ਵੀ ਜਦੋਂ ਉਹਨਾਂ ਨੇ ਸੂਚਨਾ ਦਿੱਤੀ ਕਿ ਇੰਸਪੈਕਟਰ ਪੁਲਿਸ ਲਾਈਨ ਦੇ ਵਿੱਚ ਹੀ ਰਹਿ ਰਹੇ ਨੇ ਦੋ ਇੰਸਪੈਕਟਰ, ਤਾਂ ਤੁਸੀਂ ਗ੍ਰਿਫਤਾਰ ਕਿਉਂ ਨਹੀਂ ਕਰਦੇ, ਤਾਂ ਉਹ ਕਹਿੰਦੇ ਸੀ ਕਿ ਹੁਣ ਰਾਤ ਦਾ ਸਮਾਂ ਹੈ, ਹੁਣ ਇਹ ਸਮਾਂ ਹੈ।
ਦੇ ਚੱਲਦਿਆਂ ਹੁਣ ਇਹ ਬੁਰੀ ਤਰ੍ਹਾਂ ਫਸ ਗਏ।
ਚੰਡੀਗੜ੍ਹ ਪੁਲਿਸ ਵੀ ਕਿਤੇ ਨਾ ਕਿਤੇ ਬਹਾਨੇ ਲਾਉਂਦੀ ਰਹੀ ਹੈ ਉਹਨਾਂ ਨੂੰ ਗ੍ਰਿਫਤਾਰ ਕਰਨ ਨੂੰ ਲੈ ਕੇ, ਹਾਲਾਂਕਿ ਉਹ ਹੋਰ ਸਟੇਟ ਦੀ ਪੁਲਿਸ ਹੈ।
ਨਹੀਂ, ਫਿਰ ਵੀ ਪੁਲਿਸ ਇੱਕ ਦੂਜੇ ਦੀ ਮਦਦ ਕਰਦੀ ਹੈ। ਇੱਕ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਚੰਡੀਗੜ੍ਹ ਪੁਲਿਸ ਨੇ ਇੱਕ ਬਹੁਤ ਜੂਨੀਅਰ ਆਫੀਸਰ ਨੂੰ ਜਿਹੜੀ ਹੈ ਜਾਂਚ ਦਿੱਤੀ ਹੈ, ਐਸਪੀ ਰੈਂਕ, ਜਿਹਦੀ ਅਜੇ ਛੇ ਸਾਲ ਸੱਤ ਸਰਵਿਸ ਆ। ਘੱਟੋ ਘੱਟ ਜਿਹੜੀ ਰੈਂਕ ਹੈ ਡੀਆਈਜੀ ਜਾਂ ਆਈਜੀ ਰੈਂਕ ਦੇ ਅਧਿਕਾਰੀ ਨੂੰ ਦੇਣੀ ਚਾਹੀਦੀ ਸੀ। ਹੁਣ ਮੰਨ ਲਓ ਇੱਕ ਐਸਪੀ ਰੈਂਕ, ਉਹ ਪਟਿਆਲੇ ਪੁਲਿਸ ਦੇ ਵੱਡੇ ਅਫਸਰਾਂ ਨੂੰ ਕਿਵੇਂ ਬੁਲਾ ਸਕਦਾ ਸੀ? ਉਹਨੂੰ ਖੁਦ ਜਾ ਕੇ ਹੋਣਾ ਪੈਣਾ ਸੀ। ਇੱਕ ਐਸਪੀ ਉਹ ਡੀਆਈਜੀ ਨੂੰ ਨਹੀਂ ਬੁਲਾ ਸਕਦਾ। ਇਸ ਕਰਕੇ ਤੇ ਜਾਂਚ ਜਿਹੜੀ ਆ ਇਹ ਆਈਜੀ ਜਾਂ ਏਡੀਜੀਪੀ ਲੈਵਲ ਦੇ ਅਧਿਕਾਰੀ ਕੋਲ ਚਾਹੀਦੀ। ਤੁਸੀਂ ਇੱਕ ਕਰਨਲ ਰੈਂਕ ਦੇ ਕੇਸ ਦਾ ਨਿਪਟਾਰਾ ਕਰਨਾ ਗਾ, ਉਹਨਾਂ ਨੂੰ ਇਨਸਾਫ ਦੇਣਾ ਹੈਗਾ। ਇਸ ਕਰਕੇ ਹੁਣ ਮੈਂ ਉਹੀ ਸਵਾਲ ਕੀ ਤੁਹਾਡੇ ਸਵਾਲ ਦਾ ਜਵਾਬ ਮੈਂ ਪਹਿਲਾਂ ਦੇ ਚੁੱਕਿਆ ਕਿ ਆਮ ਲੋਕਾਂ ਦਾ ਜੇ ਕੋਈ ਬੰਦੇ ਨੇ ਮਾੜਾ ਮੋਟਾ ਵੀ ਕ੍ਰਾਈਮ ਕੀਤਾ, ਉਹਦੇ ਟੱਬਰ ਨੂੰ ਪੁਲਿਸ ਚੱਕ ਲਿਆਉਂਦੀ ਹੈਗੀ ਆ ਨਾ। ਤੇ ਹੁਣ ਇਸ ਮਸਲੇ ਦੇ ਵਿੱਚ ਉਹ ਪਟਿਆਲਾ ਪੁਲਿਸ ਲਾਈਨ ਦੇ ਵਿੱਚ ਤੇ ਪੁਲਿਸ ਜਾਂਦੀ ਨਹੀਂ। ਹਾਲਾਂਕਿ ਪਿੱਛੇ ਜੇ ਗਵਰਨਰ ਨੂੰ ਮਿਲਣ ਤੋਂ ਬਾਅਦ ਜਸਵਿੰਦਰ ਕੌਰ ਬਾਠ ਹੋਣੀ ਕਹਿੰਦੇ ਸੀ ਕਿ ਪੁਲਿਸ ਕਹਿੰਦੀ ਅਸੀਂ ਜਾਂਦੇ ਤੇ ਪਟਿਆਲਾ ਪੁਲਿਸ ਵਾਲੇ ਪਹਿਲਾਂ ਹੀ ਦੱਸ ਦਿੰਦੇ ਹੈਗੇ ਨੇ, ਕਿਉਂਕਿ ਤੁਸੀਂ ਦੂਜੀ ਸਟੇਟ ਦੇ ਵਿੱਚ ਜਾਣਾ ਹੈਗਾ, ਤੁਹਾਨੂੰ ਲੋਕਲ ਪੁਲਿਸ ਨੂੰ ਦੱਸਣਾ ਪੈਣਾ। ਲੋਕਲ ਪੁਲਿਸ ਉਹਨਾਂ ਪਹਿਲਾਂ ਨੇ ਜਿਹੜੇ ਜ਼ਿੰਮੇਵਾਰ ਅਧਿਕਾਰੀ ਨੇ ਉਹਨਾਂ ਨੂੰ ਪਹਿਲਾਂ ਇਨਫੋਰਮ ਕਰਦੀ। ਪਰ ਕਈ ਤੁਸੀਂ ਦੇਖੋ ਨੇ, ਜਦੋਂ ਹੋਰ ਲੋਕਾਂ ਨੂੰ ਫੜਦਾ ਹੁੰਦਾ ਤੇ ਪੁਲਿਸ ਬੰਦਾ ਫੜ ਕੇ ਫਿਰ ਲੋਕਲ ਪੁਲਿਸ ਨੂੰ ਦੱਸਦੀ ਹੈ ਕਿ ਇਹ ਸਾਨੂੰ ਕੇਸ ਦੇ ਵਿੱਚ ਲੋੜੀਂਦਾ, ਇਸ ਕਰਕੇ ਅਸੀਂ ਲੈ ਚੱਲੇ। ਪਰ ਇੱਥੇ ਉਲਟਾ ਸੀ, ਇੱਥੇ ਪਹਿਲਾਂ ਦੱਸਿਆ ਜਾਂਦਾ ਸੀ, ਫਿਰ ਭਜਾਇਆ ਜਾਂਦਾ ਸੀ। ਤੇ ਆਮ ਜਿਹੜਾ ਬੰਦਾ ਕ੍ਰਿਮੀਨਲ ਹੁੰਦਾ ਉਹਨੂੰ ਪਹਿਲਾਂ ਫੜਦੇ ਨੇ, ਫਿਰ ਲੋਕਲ ਪੁਲਿਸ ਨੂੰ ਦੱਸਦੇ ਨੇ। ਇਸ ਕਰਕੇ ਪੁਲਿਸ ਤੇ ਵੀ, ਚੰਡੀਗੜ੍ਹ ਪੁਲਿਸ ਤੇ ਵੀ ਉਹਨਾਂ ਦਾ ਭਰੋਸਾ ਟੁੱਟਾ ਹੈਗਾ ਸੀ। ਫਿਰ ਹਾਰ ਕੇ ਹਾਈ ਕੋਰਟ ਨੂੰ ਦੇਖਿਆ ਕਿ ਇਹ ਦੋਨੇ ਮਿਲੇ ਹੋਏ ਨੇ।
ਜਿਹਦੇ ਚੱਲਦਿਆਂ ਹੁਣ ਸਵਾ- ਸਵਾਲ ਇਹ ਹੈ ਕਿ ਇੰਡੀਅਨ ਆਰਮੀ ਹੈ ਨਾ, ਇੰਡੀਅਨ ਆਰਮੀ ਦਾ ਪੂਰੇ ਵਰਲਡ ਵਿੱਚ ਇੱਕ ਆਪਣੀ ਹੈਸੀਅਤ ਆ। ਅਸੀਂ ਕਿ ਚਾਈਨਾ ਦੇ ਨਾਲ ਸਾਡੇ ਸੰਬੰਧ, ਬੰਗਲਾਦੇਸ਼ ਨਾਲ, ਸ਼੍ਰੀਲੰਕਾ ਦੇ ਨਾਲ, ਮਿਆਂਮਾਰ ਦੇ ਨਾਲ, ਨੇਪਾਲ ਦੇ ਨਾਲ, ਪਾਕਿਸਤਾਨ ਦੇ ਨਾਲ, ਸਾਰੇ ਪਾਸੇ ਜਿਹੜੀ ਇੰਡੀਅਨ ਆਰਮੀ ਬੈਠੀ ਆ, ਉੱਥੇ ਉਹ ਬੰਦੇ ਸਰਹੱਦ ਦੇਸ਼ ਦੀ ਖਾਤਰ ਜ- ਜਿਹੜੇ ਨੇ ਸ਼ਹਾਦਤ ਦਾ ਜਾਮ ਪੀ ਰਹੇ, ਤੇ ਅਸੀਂ ਅੰਦਰ ਦੇਖੀਏ ਤੇ ਪੁਲਿਸ ਕਰਨਲ ਰੈਂਕ ਦੇ ਅਧਿਕਾਰੀਆਂ ਨੂੰ ਕੁੱਟ ਰਹੇ। ਤੁਹਾਨੂੰ ਪਤਾ ਕਿ ਉੱਥੇ ਤੁਸੀਂ ਆਪ ਧਰਨਾ ਕਵਰ ਕੀਤਾ ਕਿ ਸਰਵਿੰਗ ਤੇ ਰਿਟਾਇਰਡ ਜਿਹੜੇ ਅਫਸਰ ਆਏ ਸੀ, ਉਹਨਾਂ ਨੇ ਕਿੰਨਾ ਚੈਲੰਜ ਕੀਤਾ ਸੀ। ਇੱਥੋਂ ਤੱਕ ਕਿ ਇੰਡੀਅਨ ਆਰਮੀ ਦੇ ਜਿਹੜੇ ਚੀਫ ਨੇ ਜਾਂ ਉਸ ਜਿਹੜੇ ਸਾਡੇ ਤਿੰਨਾਂ ਕੁ ਸੈਨਾਵਾਂ ਦੇ ਮੁਖੀ ਨੇ, ਸੀ ਡੀ ਐਸ, ਇਹ ਕੇਸ ਉਹਨਾਂ ਤੱਕ ਗਿਆ ਸੀ, ਉਹਨਾਂ ਤੱਕ ਵੀ ਦੇਸ਼ ਦੇ ਗ੍ਰਹਿ- ਰਾਜ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਹੋਣਾ ਤੱਕ ਗਿਆ ਸੀ। ਇਸ ਦੇ ਬਾਵਜੂਦ ਹੀ ਪਟਿਆਲਾ ਪੁਲਿਸ ਜਾਂ ਪੰਜਾਬ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਪੀੜਤ ਧਿਰ ਨੂੰ ਇਨਸਾਫ ਲੈਣ ਵਾਸਤੇ ਕਦੀ ਉਹਨਾਂ ਨੂੰ ਪੰਜਾਬ ਸਰਕਾਰ ਦੇ ਘਰ ਕੇ ਦਰਵਾਜ਼ਾ ਖੜਕਾਉਣਾ ਪਿਆ, ਹਾਰ ਕੇ ਫਿਰ ਹਾਈ ਕੋਰਟ ਆਉਣਾ। ਹਾਈ ਕੋਰਟ ਨੇ ਚਾਰ ਮਹੀਨੇ ਦਾ ਕੋਈ ਐਡਾ ਐਡਾ ਇਹ ਜਿਹੜਾ ਨਾ ਕੋਈ ਗੁੰਝਲਦਾਰ ਕੇਸ ਨਹੀਂ ਹੈਗਾ ਸੀ ਕਿ ਚਾਰ ਮਹੀਨੇ ਪ- ਚੰਡੀਗੜ੍ਹ ਪੁਲਿਸ ਨੂੰ ਲੱਗ ਗਏ। ਸਿੰਪਲ ਸੀ, ਕੇਸ ਰਜਿਸਟਰਡ ਸੀ, ਬੰਦੇ ਇੱਥੇ ਬੁਲਾਉਣੇ ਸੀ, ਉਹਨਾਂ ਦੀਆਂ ਸਟੇਟਮੈਂਟਾਂ ਰਿਕਾਰਡਿੰਗਾਂ ਸੀ, ਜੋ ਉਹਨਾਂ ਦਾ ਕਸੂਰ ਸੀ ਹਾਈ ਕੋਰਟ ਨੂੰ ਦੱਸ ਦੇਣਾ। ਤੁਸੀਂ ਇੱਕ ਹਫ਼ਤੇ ਦੀ ਕਾਰਵਾਈ ਨੇ ਕਾਰਵਾਈ ਨੂੰ ਫਿਰ ਵੀ ਹਾਈ ਕੋਰਟ ਨੇ ਅ, ਚੰਡੀਗੜ੍ਹ ਪੁਲਿਸ ਨੂੰ ਚਾਰ ਹਫ਼ਤਿਆਂ ਦਾ ਦ- ਸਮਾਂ ਦਿੱਤਾ, ਤੇ ਚਾਰ ਹਫ਼ਤਿਆਂ ਦੇ ਵਿੱਚ ਵੀ ਜਿਹੜੀ ਹੈ ਚੰਡੀਗੜ੍ਹ ਪੁਲਿਸ ਦਾ ਰਿਜ਼ਲਟ ਕੀ ਨਿਕਲਿਆ? ਜ਼ੀਰੋ। ਇਸ ਕਰਕੇ ਹਾਈ ਕੋਰਟ ਨੇ ਮਹਿਸੂਸ ਕੀਤਾ ਹੋਊਗਾ ਨਾ, ਮਾਨਯੋਗ ਅਦਾਲਤ ਨੇ, ਕਿ ਇਸ ਤਰ੍ਹਾਂ ਤੇ ਚਾਰ ਮਹੀਨੇ ਦਾ ਜੇ ਅਸੀਂ ਹੋਰ ਸਮਾਂ ਦੇ ਦਿੱਤਾ ਤੇ ਫਿਰ ਤੇ ਸਾਲ ਨਿਕਲ ਜੂਗਾ। ਇਸੇ ਕਰਕੇ ਉਹਨਾਂ ਨੇ ਮਸਲਾ ਹੁਣ ਸੀਬੀਆਈ ਨੂੰ ਦੇ ਦਿੱਤਾ ਗਿਆ, ਔਰ ਲਾਜ਼ਮੀ ਤੌਰ ਤੇ ਸੀਬੀਆਈ ਦੀ ਜਿਹੜੇ ਜਿਹੜੀ ਰਿਪੋਰਟ ਹੋਊਗੀ ਉਹ ਨਿਰਪੱਖ ਰਹੇਗੀ, ਕਿਉਂਕਿ ਪੀੜਤ ਧਿਰ ਨੂੰ ਵੀ ਪੂਰਾ ਸੀਬੀਆਈ ਤੇ ਇਨਸਾਫ ਆ। ਤੇ ਹੁਣ ਜਿਹੜੇ ਦੋਸ਼ੀ ਹੋਣਗੇ, ਜਿਨ੍ਹਾਂ ਦਾ ਦੋਸ਼ ਪਾਇਆ ਗਿਆ, ਉਹ ਲਾਜ਼ਮੀ ਤੌਰ ਤੇ ਉਹ ਗਿਲਟੀ ਕਰਾਰ ਦਿੱਤੇ ਜਾਣਗੇ, ਕਿਉਂਕਿ ਸੀਬੀਆਈ ਨੇ ਵੀ ਰਿਪੋਰਟ ਹਾਈ ਕੋਰਟ ਨੂੰ ਦੇਣੀ ਹੈ। ਹਾਈ ਕੋਰਟ ਦੇ ਵਿੱਚ ਅ, ਕਿੰਨੀ ਕਿ- ਕਿੰਨੇ ਚਿਰ ਦਿੰਦੇ ਸ਼ਾਇਦ ਹਾਲੇ ਜਿਹੜੇ, ਕਿਉਂਕਿ ਫਾਈਨਲ ਆਰਡਰ ਨਹੀਂ ਆਏ, ਹੋ ਸਕਦਾ ਕਿ ਉਹਨਾਂ ਨੂੰ ਇਹ ਇਨਕੁਆਇਰੀ ਟਾਈਮ ਬਾਉਂਡ ਹੀ ਦਿੱਤੀ ਹੋਊਗੀ ਵੀ ਮਹੀਨੇ 'ਚ ਜਾਂ ਦੋ ਮਹੀਨੇ ਜਾਂ ਤਿੰਨ ਮਹੀਨੇ, ਚਾਰ ਮਹੀਨੇ 'ਚ, ਕਿਉਂਕਿ ਐਡਾ ਵੱਡਾ ਕੇਸ ਨਹੀਂ ਹੈ ਕਿ ਚਾਰ ਚਾਰ ਮਹੀਨੇ ਦੇ ਵਿੱਚ ਇਹ ਰਿਪੋਰਟ ਦਿੱਤੀ ਜਾਵੇ। ਇਹ ਤੇ ਇੱਕ ਮਹੀਨੇ ਦਾ, ਇੱਕ ਹਫ਼ਤੇ ਦੀ ਖੇਡ ਹੈ। ਪਰ ਹੁਣ ਸਵਾਲ ਹੈ ਕਿ ਪਟਿਆਲਾ ਪੁਲਿਸ ਭੱਜੂਗੀ ਕਿੱਥੇ? ਜਿਹੜੇ ਕਸੂਰਵਾਰ ਇੰਸਪੈਕਟਰ ਰੈਂਕ ਦੇ ਅਧਿਕਾਰੀ, ਉਹ ਕਿੱਥੇ ਭੱਜਣਗੇ?
ਜੀ।
ਹੁਣ ਉਹਨਾਂ ਨੂੰ ਸੰਮਣ ਹੋਣਾ ਹੀ ਪੈਣਾ ਹੈਗਾ, ਉਹਨਾਂ ਨੂੰ ਆਪਣੀਆਂ ਗਵਾਹੀਆਂ ਦੇਣੀਆਂ ਪੈਣ, ਉਹਨਾਂ ਦੀ ਜਿਹੜੀ ਆ ਉਹ ਅਰੈਸਟ ਵੀ ਹੋਏਗੀ।
ਜੀ, ਇਸ ਕੇਸ ਬਾਰੇ ਤੁਸੀਂ ਵਿਸਤਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ।